ਅੱਤਵਾਦੀਆਂ ਦੇ ਨਿਸ਼ਾਨੇ ਤੇ ਪੰਜਾਬੀ ਕਲਾਕਾਰ ਤੇ NSG commandos ਕਰਨਗੇ AP Dhillon ਦੀ ਸੁਰੱਖਿਆ। ਸੈਕਟਰ 25 ਦੇ ਰੈਲੀ ਗਰਾਊਂਡ ਦੇ ਵਿੱਚ AP Dhillon ਦਾ ਸ਼ੋਅ ਹੋਏਗਾ, ਅੱਜ ਕਨਸਰਟ ਹੋਵੇਗਾ ਤੇ ਉਹਦੇ ਵਿੱਚ 1000 ਤੋਂ ਵੱਧ NSG ਦੇ ਕਮਾਂਡੋਜ਼ ਉਹਨਾਂ ਦੀ ਸੁਰੱਖਿਆ ਕਰਨਗੇ। ਪੁਲਿਸ ਥਾਣਿਆਂ ਤੇ ਗ੍ਰੇਨੇਡ ਹਮਲੇ ਤੋਂ ਬਾਅਦ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀਜ਼ ਨੇ ਪੰਜਾਬ ਪੁਲਿਸ ਨੂੰ ਇੱਕ ਲੀਡ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬੀ ਕਲਾਕਾਰਾਂ ਦੀ ਸੁਰੱਖਿਆ ਵਧਾਈ ਜਾਵੇ ਕਿਉਂਕਿ ਉਹਨਾਂ ਤੇ ਆਤੰਕਵਾਦ ਹਮਲੇ ਹੋਣ ਦਾ ਖਤਰਾ ਹੈ। ਦਰਅਸਲ ਪੰਜਾਬ ਦੇ ਕਲਾਕਾਰ ਗੈਂਗਸਟਰਸ ਦੇ ਨਿਸ਼ਾਨੇ ਤੇ ਆ ਚੁੱਕੇ ਨੇ। ਇਹ ਲੀਡ ਪੰਜਾਬ ਪੁਲਿਸ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਦਿੱਤੀ ਹੈ, ਜਿਸ ਕਾਰਨ AP Dhillon ਦੀ ਜੋ ਸੁਰੱਖਿਆ ਹੈ ਉਹਦੇ ਕਰੜੇ ਇੰਤਜ਼ਾਮ ਕੀਤੇ ਗਏ ਨੇ ਤੇ ਜੋ ਕਿ ਸੈਕਟਰ 25 ਦੇ ਵਿੱਚ ਰੈਲੀ ਗਰਾਊਂਡ ਦੇ ਵਿੱਚ AP Dhillon ਦਾ ਕਨਸਰਟ ਹੋਣ ਜਾ ਰਿਹਾ ਹੈ ਤੇ ਇਸ ਕਾਰਨ ਪੰਜਾਬ ਪੁਲਿਸ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਹ ਲੀਡ ਦਿੱਤੀ ਹੈ ਕਿ ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮ ਮਜ਼ਬੂਤ ਕੀਤਾ ਜਾਵੇ, ਜਿਸ ਕਾਰਨ 1000 ਤੋਂ ਵੱਧ ਕਮਾਂਡੋਜ਼ ਉਹਨਾਂ ਦੇ ਆਲੇ ਦੁਆਲੇ ਰਹਿਣਗੇ। ਤੇ NIA ਨੇ ਇਨਪੁਟ ਦਿੱਤੀ ਹੈ ਕਿ ਮੋਹਾਲੀ ਦੇ ਵਿੱਚ ਸਥਿਤ ਹੋਮਲੈਂਡ ਸੁਸਾਇਟੀ ਦੀ ਵੀ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ। ਇਸ ਸੁਸਾਇਟੀ ਦੇ ਵਿੱਚ ਬੜੀ ਵੱਡੀ ਸੰਖਿਆ ਦੇ ਵਿੱਚ ਪੰਜਾਬੀ ਕਲਾਕਾਰ ਰਹਿੰਦੇ ਨੇ। ਕਨਸਰਟ ਦੇ ਵਿੱਚ 2000 ਤੋਂ ਵੱਧ ਜਵਾਨ ਤਾਇਨਾਤ ਕੀਤੇ ਗਏ ਨੇ, ਇਸ ਕਾਰਨ ਕਿਉਂਕਿ ਕਿਤੇ ਨਾ ਕਿਤੇ AP Dhillon ਦੀ ਸੁਰੱਖਿਆ ਤੇ ਵੀ ਨਜ਼ਰ ਦਿੱਤੀ ਜਾਵੇਗੀ ਤਾਂ ਕਿ ਜੋ ਕਿ ਉਹਨਾਂ ਦਾ ਸ਼ੋਅ ਹੈ ਉਹ ਪ੍ਰੋਪਰ ਚੱਲ ਸਕੇ। AP Dhillon ਦੇ ਕਨਸਰਟ ਦੇ ਵਿੱਚ ਚੰਡੀਗੜ੍ਹ ਪੁਲਿਸ ਨੇ 2000 ਤੋਂ ਵੱਧ ਜਵਾਨ ਉਹਨਾਂ ਦੀ ਸੁਰੱਖਿਆ ਲਈ ਤਾਇਨਾਤ ਕੀਤੇ ਨੇ। ਅਮਰ ਉਜਾਲਾ ਅਖਬਾਰ ਦੇ ਅਨੁਸਾਰ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਵਿਗੜਦੇ ਹੋਏ ਹਾਲਾਤਾਂ ਨੂੰ ਵੇਖਦੇ ਹੋਏ ਕਨਸਰਟ ਦੇ ਵਿੱਚ ਸਿਵਲ ਡਰੈਸ ਦੇ ਵਿੱਚ ਇੰਟੈਲੀਜੈਂਸ, NIA ਤੇ ਬਹੁਤ ਸਾਰੀਆਂ ਏਜੰਸੀਆਂ ਵੀ ਸ਼ਾਮਲ ਹੋਣਗੀਆਂ। ਸਰਕਾਰੀ ਦਫ਼ਤਰਾਂ ਦੀ ਵੀ ਸੁਰੱਖਿਆ ਵਧਾਈ ਗਈ ਹੈ ਤੇ ਉਸ ਦੇ ਨਾਲ ਹੀ ਚੰਡੀਗੜ੍ਹ ਦੇ ਮੁੱਖ ਪਬਲਿਕ ਸਟੇਸ਼ਨਸ ਨੇ ਜਾਂ ਪਲੇਸਿਸ ਨੇ, ਟੂਰਿਸਟ ਪਲੇਸਿਸ ਨੇ, ਉਹਨਾਂ ਦੀ ਵੀ ਸੁਰੱਖਿਆ ਵਧਾਈ ਗਈ ਹੈ। ਕੋਈ ਵੀ ਸ਼ੱਕੀ ਵਿਅਕਤੀ ਕਨਸਰਟ ਤੱਕ ਨਾ ਪਹੁੰਚ ਸਕੇ, ਇਸ ਕਾਰਨ ਇਹ ਯਕੀਨੀ ਬਣਾਇਆ ਗਿਆ ਕਿ ਸੈਕਟਰ 25 'ਚ ਰੈਲੀ ਗਰਾਊਂਡ ਤੋਂ 3 ਤੋਂ 4 ਕਿਲੋਮੀਟਰ ਦੂਰ ਪਾਰਕਿੰਗ ਦਾ ਇੰਤਜ਼ਾਮ ਕੀਤਾ ਗਿਆ ਹੈ। 4 DSP, 6 inspector ਸੁਰੱਖਿਆ ਦੇ ਵਿੱਚ ਤਾਇਨਾਤ ਰਹਿਣਗੇ, ਉਸ ਟਾਈਮ ਕਨਸਰਟ ਦੇ ਵਿੱਚ ਮੌਜੂਦ ਰਹਿਣਗੇ। ਰੈਲੀ ਗਰਾਊਂਡ 'ਚ ਡੌਗ ਸਕੁਐਡ ਤੋਂ ਇਲਾਵਾ ਮੈਟਲ ਡਿਟੈਕਟਰ ਵੀ ਵਰਤੇ ਜਾਣਗੇ। ਇਸ ਦੇ ਨਾਲ ਹੀ SSP ਨੇ ਡਿਊਟੀ ਤੇ ਤੈਨਾਤ ਸਾਰੇ ਪੁਲਿਸ ਕਰਮੀਆਂ ਨੂੰ ਇਹ ਨਿਰਦੇਸ਼ ਦੇ ਦਿੱਤੇ ਨੇ ਕਿ ਕਿਸੇ ਨੂੰ ਵੀ ਜਾਣ ਪਛਾਣ ਜਾਂ ਕੋਈ ਵੀ ਕਿਸੇ ਦਾ ਜਾਣਕਾਰ ਬਿਨਾਂ ਕਿਸੇ ਵੀ ਟਿਕਟ ਤੋਂ ਸਿਫਾਰਿਸ਼ ਦੇ ਨਾਲ ਐਂਟਰ ਨਹੀਂ ਕਰੇਗਾ ਤੇ ਬਹੁਤ ਹੀ ਸਟ੍ਰਿਕਟ ਐਕਸ਼ਨ ਲਏ ਜਾਣਗੇ।